ਹਾਂਜੀ, ਵਾਲੀਬਾਲ ਦਾ ਮੈਚ ਦੇਖਣ ਤੋਂ ਬਾਅਦ ਆਪਾਂ ਆ ਗਏ ਦਿੜਬੇ। ਦਿੜਬੇ ਦੇ ਪਾਰਕ 'ਚ ਆਪਾਂ ਕਦੇ ਗਏ ਨਹੀਂ, ਨਾਲੇ ਸੋਚਿਆ ਵੀ ਪਾਰਕ ਜਾਂਦੇ ਆ, ਨਾਲੇ ਆਪਾਂ ਦਿਖਾਉਣੇ ਆ ਦਿੜਬੇ ਦਾ ਪਾਰਕ। ਦਿੜਬੇ ਦਾ ਪਾਰਕ ਦੇਖੋ ਜੀ, ਨੇਚਰ ਅਵੇਅਰਨੈਸ ਪਾਰਕ ਦਿੜਬਾ ਇਹ ਪਾਰਕ ਦਾ ਨਾਮ। ਤੇ ਆਹ ਦੇਖੋ ਜੀ, ਪੰਜਾਬੀ ਸੱਭਿਆਚਾਰ ਨੂੰ ਦਰਸਾਉਂਦਾ ਹੋਇਆ ਬਹੁਤ ਵੱਡੀਆਂ ਵੱਡੀਆਂ ਮੂਰਤੀਆਂ ਕਹਿ ਸਕਦੇ ਹਾਂ ਜਾਂ ਸਟੈਚੂ। ਚਲੋ ਜੀ, ਹੁਣ ਆਪਾਂ ਚੱਲਦੇ ਹਾਂ ਅੰਦਰ। ਲੋ ਜੀ, ਦਿੜਬੇ ਦਾ ਪਾਰਕ ਬਹੁਤ ਵਧੀਆ ਮਾਹੌਲ ਹੈ। ਪੌਦੇ ਇੱਥੇ ਲੱਗੇ ਹੋਏ ਨੇ, ਦਰਖਤ ਬਹੁਤ ਵਧੀਆ ਲੱਗਿਆ। ਥੋੜਾ ਮੋਟਾ ਮੇਨਟੇਨੈਂਸ ਦਾ ਇਸ਼ੂ ਆ, ਦੇਖ ਸਕਦੇ ਹੋ। ਇਹ ਐਂਟਰੈਂਸ ਆ ਗਈ ਆ, ਮਾਈਟ ਬੀ ਸਿਕਿਉਰਿਟੀ ਰੂਮ, ਠੀਕ ਆ। ਆਹ ਇਹਦਾ ਨੀਂਹ ਪੱਥਰ ਹੈ, ਇੱਥੇ ਹਜੇ ਕੁਛ ਰੱਖਿਆ ਨਹੀਂ, ਠੀਕ ਆ। ਇੱਧਰ ਦੇ ਰਸਤੇ ਆਪਾਂ ਆਉਣੇ ਆ। ਦੇਖੋ ਜੀ, ਬਹੁਤ ਵਧੀਆ ਮਾਹੌਲ ਆ ਵੈਸੇ, ਅੱਜ ਠੰਡੀ ਠੰਡੀ ਹਵਾ ਚੱਲ ਰਹੀ ਆ। ਇੱਥੇ ਬੋਰਡ ਲੱਗਿਆ ਹੋਇਆ, ਦੇਖਦੇ ਆ ਪੌਦਿਆਂ ਤੋਂ ਜਰਾ ਬਚ ਕੇ। ਦੇਖੋ ਜੀ, ਕਿਰਪਾ ਕਰਕੇ ਸ਼ਾਂਤੀ ਬਣਾਈ ਰੱਖੋ, ਆਪਣੇ ਸਮਾਨ ਦਾ ਧਿਆਨ ਰੱਖੋ, ਪਾਰਕ ਦੇ ਨਿਯਮਾਂ ਦੀ ਪਾਲਣਾ ਕਰੋ, ਸਫਾਈ ਦਾ ਖਾਸ ਧਿਆਨ ਰੱਖੋ, ਪਾਰਕ ਦਾ ਆਨੰਦ ਲੈਣ ਲਈ ਸਭ ਦੇ ਹੱਕ ਦਾ ਸਤਿਕਾਰ ਕਰੋ, ਕੂੜਾ ਸੁੱਟਣ ਲਈ ਕੂੜੇਦਾਨ ਦੀ ਵਰਤੋਂ ਕਰੋ, ਪਾਰਕ ਨੂੰ ਗੰਦਾ ਨਾ ਕਰੋ, ਪਾਲਤੂ ਜਾਨਵਰਾਂ ਨੂੰ ਲਿਆਉਣਾ ਦੀ ਮਨਾਹੀ ਹੈ, ਉੱਚੀ ਆਵਾਜ਼ ਵਿੱਚ ਗਾਣੇ ਨਾ ਵਜਾਓ, ਜਨਤਕ ਸੁ- ਸੁਵਿਧਾਵਾਂ ਨੂੰ ਨੁਕਸਾਨ ਨਾ ਪਹੁੰਚਾਓ, ਕਿਸੇ ਜੀਵ ਜੰਤੂ ਨਾਲ ਛੇੜਖਾਨੀ ਨਾ ਕਰੋ, ਕਿਸੇ ਵੀ ਚੀਜ਼ ਨੂੰ ਨੁਕਸਾਨ ਨਾ ਪਹੁੰਚਾਓ, ਪੌਦਿਆਂ ਅਤੇ ਫੁੱਲਾਂ ਨੂੰ ਨਾ ਤੋੜੋ। Do and don'ts. ਵਾਹ, ਆਪਾਂ ਦਿਖਾਉਣੇ ਆ ਜੀ ਭਗਤ ਸਿੰਘ ਦਾ ਸਟੈਚੂ ਬਣਿਆ ਹੋਇਆ। ਸ਼ਹੀਦ ਏ ਆਜ਼ਮ ਭਗਤ ਸਿੰਘ, ਜਨਮ ਲਾਇਲਪੁਰ ਫੈਸਲਾਬਾਦ, ਸਤੰਬਰ ਅਠਾਈ ਉੱਨੀ ਸੌ ਸੱਤ ਤੇ ਮਾਰਚ ਤੇਈ ਉੱਨੀ ਸੌ ਇਕੱਤੀ। ਦੇਖ ਸਕਦੇ ਹੋ ਜੀ, ਕੈਬਨ ਦੇ ਵਿੱਚ ਐਨ ਫਿੱਟ ਕਰਿਆ ਹੋਇਆ ਤਾਂ ਕਿ ਖੂਬਸੂਰਤੀ ਬਣਾਈ ਰੱਖੀ ਜਾਵੇ। ਇੱਥੇ ਤੁਸੀਂ ਪੜ੍ਹ ਸਕਦੇ ਹੋ, ਜਿਵੇਂ ਕਿ ਤੁਹਾਨੂੰ ਪਤਾ ਹੀ ਆ ਭਗਤ ਸਿੰਘ ਬਾਰੇ, ਆਪਣੇ ਪੰਜਾਬੀਆਂ ਨੂੰ ਤਾਂ ਮੋਸਟਲੀ ਪਤਾ ਹੀ ਹੁੰਦਾ ਹੈ, ਸ਼ਹੀਦ ਏ ਆਜ਼ਮ ਭਗਤ ਸਿੰਘ, ਠੀਕ ਆ। ਭਗਤ ਸਿੰਘ ਨੇ ਛੋਟੀ ਉਮਰ ਵਿੱਚ ਹੀ ਭਾਰਤ ਦੀ ਆਜ਼ਾਦੀ ਲਈ ਆਪਣਾ ਜੀਵਨ ਸਮਰਪਿਤ ਕਰ ਦਿੱਤਾ ਸੀ। ਉਹ ਉੱਨੀ ਸੌ ਇੱਕੀ ਵਿੱਚ ਮਹਾਤਮਾ ਗਾਂਧੀ ਦੀ ਅਗਵਾਈ ਹੇਠ ਸਹਿਯੋਗ ਅੰਦੋਲਨ ਵਿੱਚ ਸ਼ਾਮਲ ਹੋ ਗਿਆ। ਉਸਨੇ ਭਾਰਤਵਾਦੀ ਵਿਚਾਰਾਂ ਨੂੰ ਫੈਲਾਉਣ ਲਈ ਉੱਨੀ ਸੌ ਛੱਬੀ ਵਿੱਚ ਨੌਜਵਾਨ ਭਾਰਤ ਸਭਾ ਦੀ ਸਹਿ ਸਥਾਪਨਾ ਕੀਤੀ। ਉਹ ਦਮਨਕਾਰੀ ਕਾਨੂੰਨਾਂ ਦਾ ਵਿਰੋਧ ਕਰਨ ਲਈ ਗੈਰ ਘਾਤਕ ਬੰਬ ਸੁੱਟਣ ਲਈ ਗ੍ਰਿਫਤਾਰ ਹੋਣ ਤੋਂ ਬਾਅਦ ਜੇਲ੍ਹ ਵਿੱਚ ਬੰਦ ਕੈਦੀਆਂ ਦੇ ਹੱਕਾਂ ਲਈ ਮਰਦੇ ਦਮ ਤੱਕ ਲੜਦਾ ਰਿਹਾ। ਹੁਣ ਜੀ ਆਪਾਂ ਇਹ ਚੀਜ਼ ਦੇ ਦਰਸ਼ਨ ਕਰਨ ਤੋਂ ਬਾਅਦ ਹੁਣ ਆਪਾਂ ਪਾਰਕ 'ਚ ਹੋਰ ਡੂੰਘਾਈ ਵੱਲ ਟਹਿਲ ਜਾਂਦੇ ਹਾਂ। ਦਿਖਾਉਣੇ ਆ ਤੁਹਾਨੂੰ। ਦੋ ਰਸਤੇ ਜਾਂਦੇ ਨੇ, ਇੱਕ ਖੱਬੇ ਨੂੰ, ਇੱਕ ਸੱਜੇ ਨੂੰ। ਆਪਾਂ ਸੱਜੇ ਨੂੰ ਜਾਂਦੇ ਹਾਂ। ਬਾਕੀ ਯਾਰ ਪੌਦੇ ਵਧੀਆ ਲਾਏ ਹੋਏ ਨੇ ਯਾਰ, ਦੇਖ ਸਕਦੇ ਹੋ। ਖੁੱਲੇ ਆਸਮਾਨ ਹੇਠ ਤੇ ਤਾਜ਼ੀ ਹਵਾ ਖਾਓ, ਦਿਮਾਗੀ ਟੈਨਸ਼ਨ ਤੋਂ ਖਹਿੜਾ ਛੁਡਾਓ। ਵਾਹ, ਲੋ ਜੀ, ਵਧੀਆ ਲੱਗ ਰਿਹਾ ਯਾਰ, ਨਾਟ ਬੈਡ। ਉੱਥੇ ਦੇਖੋ ਝੂਲੇ ਲੱਗੇ ਹੋਏ ਨੇ ਬਾਈ, ਦੇਖ ਬਾਈ। ਵੈਸੇ ਦੇਖਿਆ ਜਾਵੇ ਮੈਨੂੰ ਤਾਂ ਕੈਨੇਡਾ ਦਾ ਭੁਲੇਖਾ ਪੈ ਰਿਹਾ ਯਾਰ। ਬਾਕੀ ਬਾਈ ਕੈਨੇਡਾ ਵਾਲਿਓ ਕਮੈਂਟ ਕਰਕੇ ਦੱਸ ਦਿਓ, ਕੈਨੇਡਾ ਦਾ ਭੁਲੇਖਾ ਪੈ ਰਿਹਾ ਮੈਨੂੰ ਥੋੜਾ ਥੋੜਾ ਝਲਕ ਜੀ ਚ, ਜਿੱਦਾਂ ਉਹ ਆ ਲੱਗਿਆ ਹੋਇਆ ਨਾ ਕੈਨੇਡਾ ਦੇ ਵਿੱਚ ਹੀ ਹੁੰਦਾ। ਐ ਕੈਨੇਡਾ ਕੈਨੇਡਾ ਕਰਾਈ ਪਈ ਆ ਦੇਖੋ, ਕਿਹੜਾ ਦਾ ਭੁਲੇਖਾ ਲੱਗ ਗਿਆ। ਇੱਧਰ ਦਿੜਬੇ 'ਚ ਇੱਕ ਨਵੀਂ ਹੋਰ ਟੈਂਕੀ ਬਣ ਰਹੀ ਆ। ਹੁਣ ਥੋੜਾ ਮੋਟਾ ਹੋਰ ਟਹਿਲਦੇ ਆ। ਉਹ ਉੱਥੇ ਇੱਕ ਬੋਰਡ ਲੱਗਿਆ ਹੋਇਆ, ਦੇਖਦੇ ਆ ਕੀ ਚੀਜ਼ ਦੀ ਅਵੇਅਰਨੈਸ ਕੀਤੀ ਗਈ ਹੈ। ਬਾਗਾਂ ਦੇ ਫੁੱਲ ਸਦਾ ਹੱਸਦੇ ਰਹਿਣ, ਸਤਿਕਾਰ ਸੰਸਕਾਰ ਸਦਾ ਵਸਦੇ ਰਹਿਣ। ਵਾਹ। ਤਕਰੀਬਨ ਆਪਾਂ ਨੂੰ ਇੱਥੇ ਦਸ ਤੋਂ ਪੰਦਰਾਂ ਮਿੰਟ ਹੋ ਚੁੱਕੇ, ਠੀਕ ਆ। ਥੋੜਾ ਸ਼ਾਮ ਦਾ ਟਾਈਮ ਹੋ ਗਿਆ, ਹੁਣ ਆਪਾਂ ਨਿਕਲਦੇ ਹਾਂ। ਇਹ ਜਦੋਂ ਆਪਾਂ ਇੱਥੇ ਜੋ ਆਈ ਮੀਨ ਜਦੋਂ ਦਾ ਮੈਂ ਇੱਥੇ ਆਇਆ ਮੈਂ ਦੇਖਿਆ ਨਹੀਂ ਸੀ ਇਹ ਪਾਰਕ। ਤੇ ਦੇਖ ਸਕਦੇ ਹੋ ਇੱਕ ਜੱਥਾ ਬੈਠਣ ਨੂੰ ਆ ਬਣਾਇਆ ਹੋਇਆ ਤੇ ਇੱਕ ਉਹ ਰਿਹਾ।
ਬਾਕੀ ਦੋਸਤੋ, ਇਸ ਵਲੌਗ ਨੂੰ ਆਪਾਂ ਇੱਥੇ ਹੀ ਖਤਮ ਕਰਦੇ ਹਾਂ। ਆਪਣਾ ਅੱਜ ਦੋ ਕੰਮ ਹੋ ਗਏ। ਇੱਕ ਤਾਂ ਐਜ਼ ਯੂਜੂਅਲ ਆਪਣਾ ਪਾਣੀ ਲਾਉਣਾ ਸੀ ਪੌਦਿਆਂ ਨੂੰ, ਦੂਸਰਾ ਅੱਜ ਆਪਾਂ ਥੋੜਾ ਰਿਲੈਕਸ ਹੋਣ ਲਈ ਪਾਰਕ 'ਚ ਟਹਿਲਣ ਆ ਗਏ, ਨਾਲੇ ਆਪਾਂ ਪਾਰਕ ਦਿਖਾਤਾ। ਬਾਕੀ ਮਿਲਦੇ ਆਪਾਂ ਅਗਲੇ ਵਲੌਗ 'ਚ। ਸਬਸਕ੍ਰਾਈਬ।